ਸਤਿ ਸ੍ਰੀ ਅਕਾਲ ਸਾਰੇ ਹੀ ਦੋਸਤਾਂ ਮਿੱਤਰਾਂ ਨੂੰ ਜਿਹੜੇ ਆਪਣੀ ਵੀਡੀਓ ਦੇ ਨਾਲ ਜੁੜੇ ਆ। ਤੇ ਅੱਜ ਦਾ ਵਲੌਗ Snow ਦੇ ਵਿੱਚ ਹੋਊਗਾ। ਤੇ ਦੇਖੋ ਅੱਜ Snow ਬਹੁਤ ਜ਼ਿਆਦਾ ਪਈ ਆ, ਦਿਖਾਉਣਾ ਤੁਹਾਨੂੰ, ਕਰੋ ਚੈੱਕ, ਕਿਆ ਬਾਤਾਂ। ਆਹ ਸਾਰੀ Snow ਆਪਾਂ ਨੂੰ ਚੱਕਣੀ ਪੈਣੀ ਗੱਡੀ ਤੋਂ। ਕਿਆ ਬਾਤ ਆ, ਪਰ ਜੰਮੀ ਨਹੀਂ Snow. ਦਿਖਾਉਂਦੇ ਆ ਤੁਹਾਨੂੰ ਅੱਜ ਦਾ ਦ੍ਰਿਸ਼। ਬਹੁਤ ਜ਼ਿਆਦਾ Snow ਪਈ ਆ ਅੱਜ ਪੀਜੀ ਦੇ ਵਿੱਚ, ਰਾਤ ਦੀ ਪੈ ਰਹੀ ਆ। ਦੇਖੋ ਉੱਧਰ ਗਲੀ ਤੇ Snow ਕਿੰਨੀ ਪਈ ਆ ਨਾ ਘਰਾਂ ਦੇ ਵਿੱਚ ਸਾਰਿਆਂ 'ਚ ਹੀ। ਚੱਕ ਕੇ ਫਿਰ ਆਪਾਂ ਚੱਲਦੇ ਹਾਂ, ਆਪਣਾ ਕੰਮ ਆ ਬੈਂਕ ਦੇ ਵਿੱਚ। ਬੈਂਕ ਦੇ ਵਿੱਚ ਕੰਮ ਕਰਾ ਕੇ ਜਾਂ ਬੈਂਕ ਦੇ ਵਿੱਚ ਬਾਅਦ 'ਚੋਂ ਚੱਲ ਵੜਾਂਗੇ, ਪਹਿਲਾਂ ਤੁਹਾਨੂੰ Snow ਸਮੂਹ ਦਿਖਾ ਦਿਆਂਗੇ। ਕਰ ਦਿਓ।
ਲਓ ਜੀ, ਇੱਕ ਨਵੇਂ ਵਲੋਗ ਦੇ ਨਾਲ। ਅੱਜ Snow ਕਾਫੀ ਪੈ ਰਹੀ ਆ, ਹੁਣੇ ਰੁਕੀ ਆ, ਸੁਬਾਹ ਦੀ Snow ਪਈ ਜਾ ਰਹੀ ਸੀ। ਨਾਲ ਦੀ ਨਾਲ ਸਾਫ਼ ਕਰਨ ਵਾਲੇ ਵੀ ਲੱਗੇ ਹੋਏ ਆ, ਆਹ ਫੁੱਟਪਾਥ ਸਾਫ਼ ਕਰ ਰਹੇ ਆ ਪੈਡੈਸਟਰੀਅਨ ਵਾਲਿਆਂ ਦਾ। ਲਓ ਜੀ,
ਅੱਜ ਦਰਖਤਾਂ ਤੇ ਆਹ Snow ਕਿੰਨੀ ਸੋਹਣੀ ਲੱਗਦੀ ਹੈ ਨਾ ਪਈ ਆਪਾਂ ਨੂੰ।
ਹਾਂ,
ਵਿਊ Snow ਦੇ ਵਿੱਚ ਵਿੰਟਰਾਂ ਦੇ ਵਿੱਚ ਬਹੁਤ ਸੋਹਣਾ ਹੁੰਦਾ, ਦਰਖਤਾਂ ਤੇ Snow ਪਈ ਹੁੰਦੀ ਆ ਤੇ ਰੋਡ ਵਗੈਰਾ ਚਿੱਟੇ ਚਿੱਟੇ ਹੁੰਦੇ ਆ।
ਮੈਂ ਤਾਂ ਇਹ ਹੈਰਾਨ ਆ ਵੀ ਪੰਛੀਆਂ ਦਾ ਕਿਵੇਂ ਗੁਜ਼ਾਰਾ ਹੁੰਦਾ।
ਹਾਂ,
ਚਿੜੀਆਂ, ਕਾਵਾਂ, ਨਿੱਕੇ ਨਿੱਕੇ ਚਿੜੀਆਂ, ਨਿੱਕੀਆਂ ਚਿੜੀਆਂ ਆਪਣੇ ਇੰਡੀਆ ਵਾਲੇ ਪੰਜਾਬ ਵਾਲੀਆਂ ਚਿੜੀਆਂ ਹੀ ਆ ਇੱਥੇ। ਤੇ ਵੇਖ ਲਾ ਵੀ ਉਹ ਪੂਰੇ ਆਲਣੇ 'ਚ ਉੱਡੇ ਵੀ ਫਿਰਦੇ ਆ ਹੁਣ ਆਪਦੇ ਫੂਡ ਵਾਸਤੇ ਤਾਂ ਫਿਰਦੇ ਹੀ ਆ ਨਾ ਉਹ ਲੱਭਦੇ।
ਆਲ੍ਹਣਿਆਂ 'ਚ ਚਲੇ ਜਾਂਦੇ ਆ। ਹੂੰ, ਉੱਡੇ ਵੀ ਫਿਰਦੇ ਆ।
ਤੇ ਵੇਖ ਲਓ ਵੀ ਉਵੇਂ ਠੰਡੀ ਹਵਾ ਦੇ ਵਿੱਚ ਫਿਰਦੇ ਆ, ਕੋਈ ਇਸ਼ੂ ਨਹੀਂ ਗਾ, ਕਿਵੇਂ ਸਰਵਾਈਵ ਕਰਦੇ ਉਹ। ਹਲੇ ਫੇਰ ਵੀ ਘੱਟ ਆ ਵੀ ਆਹ ਦਰਖਤ ਹਲੇ ਦਿਸ ਰਹੇ ਆ ਥੋੜ੍ਹੇ ਜਿਹੇ ਹਰੇ, ਇਹ ਵੀ ਚਿੱਟੇ ਹੋ ਜਾਣੇ ਆ ਪੂਰੇ।
ਤੇ ਹੂੰ
ਇਹ ਵੀ ਪੂਰੇ Snow ਪੈ ਜਾਣੀ ਇਹਨਾਂ ਤੇ ਪੂਰੇ ਚਿੱਟੇ ਚਿੱਟੇ ਹੋ ਜਾਣੇ।
ਪਰ ਇਹਨਾਂ ਦਰਖਤਾਂ ਦੇ ਪੱਤੇ ਮਤਲਬ ਟਾਹਣੀਆਂ ਉਹ ਨਹੀਂ ਇਹਦੀਆਂ ਝੜਦੀਆਂ, ਜਿੱਦਾਂ ਇੱਥੇ ਦਰਖਤਾਂ ਦੇ ਪੱਤੇ ਪੁੱਤੇ ਝੜ ਜਾਂਦੇ ਆ।
ਹਾਂ, ਇਹ ਹੁਣ ਸਮਰ ਆ ਗਏ ਤੇ ਫੇਰ ਵੇਖ ਲਓ ਪੂਰੇ ਹਰੇ ਹੋ ਜਾਣੇ ਜੀ, ਉਦੋਂ ਬਾਹਲੇ ਸੋਹਣੇ ਲੱਗਦੇ ਆ।
ਹੂੰ, ਸਮਰਾਂ ਦੇ ਵਿੱਚ ਬਹੁਤ ਸੋਹਣਾ ਲੱਗਦਾ ਵਿਊ ਯਾਰ, ਕਿਆ ਬਾਤ ਹੀ ਹੁੰਦੀ ਆ।
ਲਓ ਜੀ, ਅੱਜ ਸ਼ਹਿਰ ਦੇ ਬਾਹਰ ਬਾਹਰ ਦੀ ਗੇੜਾ ਦੇ ਰਹੇ ਆ, ਜਿਵੇਂ ਕਹਿੰਦੇ ਫਿਰਨੀ ਤੋਂ।
ਹਾਂਜੀ, ਆਪਾਂ ਤੁਹਾਨੂੰ ਅੱਜ ਉਹ ਲੋਕੇਸ਼ਨ ਦਿਖਾਉਣੇ ਆ ਜਿੱਥੋਂ ਸਾਰਾ ਆਪਣਾ ਪ੍ਰਿੰਸ ਜਾਰਜ ਦੀਂਦਾ ਏ। ਠੀਕ ਆ, ਤੇ ਆਪਾਂ ਉੱਥੇ ਪਹੁੰਚ ਗਏ ਆ, ਦਿਖਾਉਣਾ ਤੁਹਾਨੂੰ ਮੈਂ, ਆਜੋ ਬਾਹਰ ਚੱਲ ਕੇ ਦੇਖੋ। ਗੱਡੀ ਦੀ ਆਪਾਂ ਲਾ ਦਈਏ ਇੰਡੀਕੇਟਰ, ਚਾਰੇ ਚਲਾ ਦਿੰਦੇ ਆ। ਪਿੱਛੇ ਗੱਡੀ ਆ ਰਹੀ ਆ, ਲੰਘ ਲੈਣ ਦੋ। ਲਓ ਜੀ, ਦਿਖਾਉਣਾ ਤੁਹਾਨੂੰ ਮੈਂ ਇੱਥੋਂ ਦਿਖਦਾ ਸਾਰਾ ਪੀਜੀ ਵਾਈਟ ਵਾਈਟ, ਕਿਆ ਬਾਤ ਆ। ਦੇਖੋ ਕਿੰਨੇ ਕਿੰਨੇ ਪੈਰ ਖੁੱਬਦੇ ਆ, ਕਿਆ ਬਾਤ ਆ। ਵੇਖੋ ਦਿਸ ਰਿਹਾ ਪੀਜੀ। ਹੁਣ ਠੰਡ ਦੇ ਵਿੱਚ ਥੋੜਾ ਜਿਹਾ ਸਹੀ ਨਹੀਂ ਦਿਸ ਰਿਹਾ, ਗਰਮੀਆਂ ਦੇ ਵਿੱਚ ਵਧੀਆ ਦਿਖਦਾ ਵਾ, ਕਿਉਂਕਿ ਸਾਰਾ ਸਾਫ਼ ਸਾਫ਼ ਹੁੰਦਾ ਏ। ਹੁਣ ਸਾਰਾ ਵਾਈਟ ਵਾਈਟ ਹੋਇਆ ਪਿਆ ਏ, ਕੋਈ ਘਰ ਨਹੀਂ ਦੀਂਦਾ। ਕਿੰਨਾ ਸੋਹਣਾ ਵਿਊ, ਪਿੱਛੇ ਨੂੰ ਦੇਖੋ ਚਿੱਟਾ ਚਿੱਟਾ ਹੀ ਹੋਇਆ ਪਿਆ। ਆ ਗਏ ਆ ਬੈਂਕ, ਆ ਵੀ ਇੱਕ ਵੱਖਰਾ ਪਲਾਜ਼ਾ ਆਪਣਾ, ਸੇਵ ਔਨ ਫੂਡ ਆ ਉੱਥੇ, ਤੇ ਇੱਧਰ ਕੁਇਜ਼ਨਰ ਆ, ਤੇ ਇੱਧਰ ਸਕੋਸ਼ੀਆ ਬੈਂਕ ਆਪਣਾ, ਸਕੋਸ਼ੀਆ ਬੈਂਕ ਆਪਣਾ ਕੰਮ ਸੀਗਾ। ਤੇ ਆਪਾਂ ਆ ਗਏ ਆ ਬੈਂਕ ਦੇ ਵਿੱਚ, ਕਰੋ ਚੈੱਕ, ਫਿਰ ਕਰਾ ਲਈਏ ਕੰਮ, ਮਿਲਦੇ ਆ ਫਿਰ ਬਾਅਦ ਵਿੱਚ। ਇੱਧਰ ਗੋਰਿਆਂ ਦੇ ਘਰ ਸਜਾਏ ਹੋਏ ਕ੍ਰਿਸਮਸ ਤੇ, ਬਹੁਤ ਸੋਹਣੇ ਸਜਾਏ ਹੋਏ ਨੇ ਘਰ, ਚੈੱਕ ਦੇਖੋ ਲਾਈਟਿੰਗ ਕੀਤੀ ਉਹਨਾਂ ਨੇ। ਇੱਧਰ ਵੀ ਦੇਖੋ। ਲਓ ਜੀ, ਆਹ ਸਾਰੀ ਸਟਰੀਟ ਦੇਖੋ, ਸਾਰੀ ਸਟਰੀਟ ਮੈਂ ਕਹਿੰਦਾ ਵੀ ਵਧੀਆ ਗਲੀ ਇਹ ਸਜਾਈ ਹੋਈ ਆ, ਸਾਰੇ ਗੋਰਿਆਂ ਦੇ ਘਰ ਆ ਤੇ ਨਿੱਕੇ ਨਿੱਕੇ ਘਰ ਆ, ਫੇਰ ਵੀ ਕਿੰਨੀ ਡੈਕੋਰੇਸ਼ਨ ਇਹਨਾਂ ਨੇ ਕੀਤੀ ਹੋਈ ਆ। ਤੇ ਆਹ ਆਹ ਦੇਖੋ, ਆਹ ਚੀਜ਼ ਕਿੰਨੀ ਘੈਂਟ ਆ, ਆਹ ਚੀਜ਼ ਮੈਨੂੰ ਬਹੁਤ ਘੈਂਟ ਲੱਗੀ। ਰੱਥ ਬਣਾਇਆ ਹੋਇਆ, ਇਹ ਆਪਾਂ ਕੋਲੇ ਜਾ ਕੇ ਦੇਖਾਂਗੇ।
ਆ ਦੇ ਆ ਸੈਂਟਾ ਕਲੌਸ।
ਹਾਂਜੀ, ਬੜੀ ਘੈਂਟ ਚੀਜ਼ ਲੱਗੀ ਮੈਨੂੰ ਇਹ। ਕਿੰਨੇ ਘਰ ਇਹਨਾਂ ਨੇ ਸਜਾ ਕੇ ਰੱਖਦੇ ਆ ਕਿ ਉਹ ਸੈਂਟਾ ਸੈਂਟੇ ਸੂੰਟੇ ਜਿਹੇ ਬਣਾ ਕੇ ਰੱਖੇ ਇਹਨਾਂ ਨੇ। ਅਤੇ ਉਹ ਗੱਡੀਆਂ ਗੁੱਡੀਆਂ ਜਿਹੀਆਂ ਲਾਈਆਂ ਪਈਆਂ, ਉਹ Snow ਚੱਕਣ ਵਾਲੇ ਜੁਗਾੜ ਜਿਹੇ ਲੱਗਦੇ ਮੈਨੂੰ ਤਾਂ। ਬਹੁਤ ਵਧੀਆ, ਜਿੱਦਾਂ ਆਪਣੇ ਦੀਵਾਲੀ 'ਤੇ ਆਪਾਂ ਸਜਾ ਕੇ ਰੱਖਦੇ ਹਾਂ, ਉੱਦਾਂ ਹੀ ਇਹ ਆਹ ਘਰ ਦੇਖੋ ਕਿੰਨਾ ਹੈ ਨਾ ਸਜਾਇਆ ਵਾ, ਚਾਰੇ ਪਾਸੇ ਜਗਮਗ ਜਗਮਗ ਹੋਈ ਪਈ ਹੈ। ਦੇਖੋ ਫਿਰ ਤੁਸੀਂ ਗੋਰਿਆਂ ਦੇ ਘਰ ਅਤੇ ਕਰੋ ਇੰਜੋਏ।
ਇਹ ਕੈਮਰਾ ਬੰਦ ਨਹੀਂ ਧਰਮੇ ਦਾ, ਅੱਜ ਕਹਿੰਦੇ ਹੈਪੀ ਵਾਲਾ ਬਰਥਡੇ ਆ।
ਸ਼ਰਾਬ ਵਾਲੀ ਕਹਿੰਦਾ ਫੇਰ ਗੱਲ ਹੋ ਰਹੀ।
ਐ
ਨਹੀਂ, ਇੱਕ ਇੱਕ ਸਿੱਪ ਲੱਗੀ ਹੋਈ ਹੈ, ਜੁੱਤੀ ਹੈ।
ਕੋਈ ਗੱਲ ਨਹੀਂ, ਉਹਨੇ ਕਿਹੜਾ ਅੰਮ੍ਰਿਤ ਛਕਿਆ।
ਹੈ।
ਮੈਨੂੰ ਲੱਗਦਾ ਸਾਲਾ ਮੇਰਾ ਵੀ ਇਹ ਹਾਲ ਹੋਣਾ ਹੈ।
ਹੁਣ ਦੱਸ ਰਾਜੇ, ਹੁਣ ਦੱਸ ਜਗਪ੍ਰੀਤ ਨੂੰ ਕਹਿ।
ਕੱਲਾ ਕੱਪੜਾ ਨਹੀਂ ਜਾਣੀ।
ਸੱਤ ਮੀਟਰ ਵਾਲੀ।
ਉਰੇ ਨਹੀਂ, ਫੋਨ ਫੜਾਈ ਮਾੜਾ ਜਿਹਾ। ਤੁਹਾਡਾ ਵਲੌਗਰ ਵੀ ਪੂਰਾ ਸੈੱਟ ਹੈ ਜੇ ਅੱਜ। ਐਨ ਮੂੰਹ ਕਰ, ਡੇਲੇ ਪੁੱਠੇ ਹੁੰਦੇ ਤੇਰੇ।
ਨਹੀਂ ਨਹੀਂ, ਨਹੀਂ ਆਪਾਂ ਪੀਂਦੇ ਹੀ ਨਹੀਂ।
ਪੀਂਦੇ ਕਿਉਂ ਨਹੀਂ ਆ? ਸਾਰੀ ਪੀ ਗਏ ਸਾਲੇ।
ਇਹ ਤਾਂ ਆ ਪੀਂਦਾ ਧਰਮਾ।
ਦਾਰੂ ਨਹੀਂ ਪੀਂਦਾ।
ਉਹ ਕਹਦੇ ਕਹਦੇ ਕਿ ਮੈਂ ਦਾਰੂ ਨਹੀਂ ਪੀਂਦਾ, ਮੈਂ ਸੁੱਕਾ ਮਾਲ ਖਾਂਦਾ।
ਆਹ ਵੇਖੋ ਜੀ, ਜਗਪ੍ਰੀਤ ਅੱਜ ਪੀਣ ਡਿਆ ਜੇ ਦਾਰੂ।
ਗਾਇਸ
ਆਪਣਾ ਕੁਝ ਮੇਨ ਮੰਗਾ ਲਓ ਤੇ ਉਹਨਾਂ ਨੂੰ ਬੀਅਰ ਮੰਗਾ ਦੇ ਇੱਕ ਹੋਰ।
ਆਓ ਯਾਰ, ਮੈਂ ਤਾਂ ਚਿਕਨ ਹਿਊਮਨ ਕੁੰਗ ਪਾ ਵੀ ਖਾਣਾ ਵਾ। ਤੇਰੀ ਭੈਣ।
ਉਹ ਬਣਾ ਲਾ ਵਲੌਗ। ਅਸਲ ਨੂੰ ਭੇਜ ਦੀ।
ਲਓ ਵੀ ਮੁੰਡੇ ਕਹਿੰਦੇ ਖਾ ਕੇ ਪ੍ਰਸ਼ਾਦਾ ਪਾਣੀ, ਕਹਿੰਦੇ ਕਰਨੀ ਆ ਫੋਟੋ।
ਪਰ ਜਦੋਂ ਮਾੜੀ ਜਿਹੀ ਵਿੱਚ Snow ਪੈਂਦੀ ਨਾ ਆਣ ਕੇ ਯਾਰ। ਇੱਕ
ਰਾਜੇ ਵੀਰ ਨੂੰ ਲੱਗਦੀ ਠੰਡ, ਲੱਗਦੀ ਠੰਡ,
ਲਓ ਮੇਰੇ ਵੀਡੀਓ।
ਕੰਬਣੋਂ ਹਟ ਜਾ।
ਠੰਡ ਬਹੁਤ ਹੈ। ਬਸ ਠੀਕ ਹੈ, ਮੈਂ ਕਰ ਦੇ।
ਤੇ ਇਧਰ ਕੈਮਰਾ ਸ਼ੂਟਿੰਗ ਹੋ ਰਹੀ ਆ।
ਆਏ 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 ਗੇ ਬੋਤ। ਓਕੇ ਠੀਕ ਹੈ, ਚੰਗਾ ਫਿਰ, ਚੰਗਾ ਜਗਪ੍ਰੀਤ ਫਿਰ।
ਤੂੰ ਕਿੱਥੇ ਨੂੰ ਚੱਲਾ?
ਆ ਚਲੋ ਚੱਲ ਠੀਕ ਆ, ਚੱਲ ਚੰਗਾ।
ਓਕੇ, ਮੈਂ ਉਹਦੇ ਨਾਲ ਧਰਮੇ ਨਾਲ ਚੱਲ ਜਾਣਾ ਹੈ।
ਓਏ ਹੁਣ ਸਾਨੂੰ ਕੌਣ ਛੱਡ ਕੇ ਆਊ? ਸਾਨੂੰ ਕੌਣ ਛੱਡ ਕੇ ਆਊ?
ਉਹ ਸਾਲਿਆ ਉਧਰੇ ਮਾਮਾ ਵੀ ਆ ਗਿਆ ਲੱਭਣ ਲਈ।
ਉਹ ਨਾ ਚੱਲ ਆ ਜਾ।
ਚੱਲ ਧਰਮੇ ਨੂੰ ਜਾਣ ਦੀ ਫਿਰ, ਤੁਸੀਂ ਲਾ ਜਿਓ ਮੈਨੂੰ।
ਉਹ ਮਾਮੇ ਵੀ ਪਹੁੰਚ ਗਏ ਆ। ਚੱਲ ਠੀਕ ਆ ਫਿਰ ਰਾਜੇ ਵੀਰ, ਮਿਲਦੇ ਆ ਫਿਰ ਕੱਲ ਸੁਬਾਹ।
ਓਕੇ ਵੀਰ ਜੀ। ਓਕੇ ਓਕੇ ਭਾਜੀ।
ਲਓ ਜੀ, ਆਪਾਂ ਆਲਮੋਸਟ ਪਹੁੰਚ ਗਏ ਆ ਘਰੇ। ਪਾਰਟੀ 'ਚ ਵਧੀਆ ਆਪਾਂ ਇੰਜੋਏ ਕੀਤਾ ਤੇ ਜੋ ਵੀ ਉਹਨਾਂ ਨੂੰ ਆਪਾਂ ਤਾਰਤਾ ਸੀ ਘਰੇ ਪਹਿਲਾਂ ਹੀ, ਜਗਪ੍ਰੀਤ ਹੋਣਾ ਨੂੰ ਤੇ ਧਰਮੇ ਹੋਣਾ ਨੂੰ। ਅੱਜ ਆਪਣੇ ਯਾਰ ਦੋਸਤ ਦਾ ਬਰਥਡੇ ਸੀਗਾ ਤੇ ਆਪਾਂ ਫਿਰ ਰੋਟੀ ਰੋਟੀ ਖਾ ਕੇ ਆ ਗਏ। ਆਪਾਂ ਪਾਰਟੀ ਕੀਤੀ ਸੀਗੀ ਉਹਨੇ। ਤੇ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਆਂ ਤੇ ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। Okay, bye, good night.